ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਕਾਰਯੋਗ ਪਿਆਰੇ ਗੁਰੂ ਸਵਾਰੇ ਖਾਲਸਾ ਜੀ, ਆਪ ਜੀ ਦੀ ਸੇਵਾ ਦੇ ਵਿੱਚ ਗਿਆਨੀ ਹਰਜਿੰਦਰ ਸਿੰਘ ਫੱਕਰ ਸੁਲਤਾਨਪੁਰ ਲੋਧੀ ਬਾਬੇ ਨਾਨਕ ਵਾਲੀ ਨਗਰੀ ਵੱਲੋਂ ਫਤਿਹ ਅਰਜ਼ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸੰਗਤਾਂ ਨੂੰ, ਸੋਸ਼ਲ ਮੀਡੀਆ ਤੇ ਕੁਝ ਦਿਨ ਹੋਏ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨਿਹੰਗ ਸਿੰਘ ਗੁਰੂ ਕੇ ਪਿਆਰੇ ਪਹਿਲਾਂ ਤਾਂ ਭਾਟ ਸਿੱਖਾਂ ਦੇ ਵਾਸਤੇ, ਸਾਡੇ ਭੱਟ ਸਾਹਿਬਾਨਾਂ ਦੇ ਵਾਸਤੇ ਬੜੇ ਪਿਆਰੇ ਸਤਿਕਾਰ ਵਾਲੇ ਲਫ਼ਜ਼ ਵਰਤਦੇ ਨੇ। ਭਾਟ ਕਮਿਊਨਿਟੀ ਦੇ ਵਿੱਚ ਵਾਸਤੇ ਵੀ ਸਤਿਕਾਰਯੋਗ ਲਫ਼ਜ਼ ਵਰਤਦੇ ਨੇ। ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਪਰ ਬਾਅਦ ਵਿੱਚ ਉਹ ਨਿਹੰਗ ਸਿੰਘ ਜੀ ਪਤਾ ਨਹੀਂ ਕਿਸ ਵਹਿਣ ਵਿੱਚ ਵਹਿ ਜਾਂਦੇ ਨੇ, ਸਾਰੀ ਦੀ ਸਾਰੀ ਭਾਟ ਕਮਿਊਨਿਟੀ ਨੂੰ, ਭਾਟ ਸਿੱਖ ਕੌਮ ਨੂੰ ਇੱਕ ਮੰਗਤਿਆਂ ਦੀ ਕੌਮ ਦੱਸਣ ਲੱਗ ਪੈਂਦੇ ਨੇ। ਕਹਿੰਦੇ ਹਨ ਕਿ ਹੁਣ ਇਸ ਕਮਿਊਨਿਟੀ ਦੇ ਵਿੱਚ ਪਹਿਲਾਂ ਵਰਗੀਆਂ ਜਿਹੜੀਆਂ ਉਚਾਈਆਂ ਸਨ, ਵਿਸ਼ੇਸ਼ਤਾਈਆਂ ਸਨ, ਉਹ ਰਹਿ ਨਹੀਂ ਗਈਆਂ। ਪਰ ਮੈਂ ਉਸ ਨਿਹੰਗ ਸਿੰਘ ਗੁਰੂ ਕੇ ਪਿਆਰੇ ਨੂੰ ਇੱਕ ਬੇਨਤੀ ਕਰ ਦੇਣੀ ਚਾਹੁੰਦਾ ਹਾਂ, ਅੱਜ ਵੀ ਨਾਮ ਜਪਣ ਵਾਲੀ, ਕਿਰਤ ਕਰਨ ਵਾਲੀ ਤੇ ਵੰਡ ਕੇ ਛਕਣ ਵਾਲੀ, ਪੂਰੇ ਵਰਲਡ ਦੇ ਅੰਦਰ ਜੋ ਆਪਣੀ ਸਫਲਤਾ ਦੇ ਝੰਡੇ ਗੱਡੀ ਬੈਠੀ ਹੈ ਭਾਟ ਕੌਮ, ਭਾਟ ਕਮਿਊਨਿਟੀ, ਉਹ ਅੱਜ ਵੀ ਬੁਲੰਦੀਆਂ ਦੇ ਉੱਤੇ ਬੈਠੀ ਹੈ। ਇਹਦੇ ਵਿੱਚ ਘਾਟਾਂ ਆਈਆਂ ਨਹੀਂ। ਜੇ ਥੋੜੇ ਬਹੁਤੇ ਕੁਝ ਲੋਕ ਇਹੋ ਜਿਹਾ ਮਾੜਾ ਕੰਮ ਕਰਦੇ ਨੇ ਮੰਗਣ ਦਾ ਜਾਂ ਹੋਰ ਕੋਈ, ਤੇ ਇਹਦਾ ਮਤਲਬ ਇਹ ਨਹੀਂ ਕਿ ਪੂਰੀ ਦੀ ਪੂਰੀ ਭਾਟ ਕੌਮ ਹੀ ਕਿਤੇ ਮੰਗਤਿਆਂ ਦੀ ਕੌਮ ਹੈ। ਯਾਦ ਰੱਖਿਓ, ਇਹ ਭਾਟ ਕੌਮ ਦਾਨੀਆਂ ਦੀ ਕੌਮ ਹੈ। ਗੁਰੂ ਸਾਹਿਬਾਂ ਦੇ ਚਾ ਪਾਵਨ ਪਵਿੱਤਰ ਚਰਨਾਂ ਕਮਲਾਂ ਤੋਂ ਭਰੋਸਾਈ ਭਾਟ ਕੌਮ ਹੈ, ਜੋ ਕਿ ਭਾਟ ਕੌਮ ਹੈ। ਮੈਂ ਬੇਨਤੀ ਕਰਾਂ ਉਸ ਨਿਹੰਗ ਸਿੰਘ ਗੁਰੂ ਕੇ ਪਿਆਰੇ ਨੂੰ, ਪਿਆਰੇ ਵੀਰ ਜੀ, ਇਹ ਜੋ ਭਾਟ ਸਿੱਖ ਕੌਮ ਹੈ, ਇਹਦੇ ਵਿੱਚ ਚੋਟੀ ਦੇ ਗ੍ਰੰਥੀ ਸਾਹਿਬਾਨ ਨੇ, ਇਹਦੇ ਵਿੱਚ ਚੋਟੀ ਦੇ ਕਥਾਵਾਚਕ ਨੇ। ਇਹ ਭਾਟ ਕਮਿਊਨਿਟੀ ਦੇ ਅੰਦਰ ਇੰਟਰਨੈਸ਼ਨਲ ਤੌਰ ਦੇ ਉੱਤੇ ਰਾਗੀ ਜਥੇ ਨੇ ਜਿਹੜੇ ਜਿਹੜੇ ਕਿ ਕੌਮ ਦੀ ਸੇਵਾ ਕਰਦੇ ਨੇ। ਇਸ ਭਾਟ ਕਮਿਊਨਿਟੀ ਦੇ ਅੰਦਰ ਇੰਟਰਨੈਸ਼ਨਲ ਤੌਰ ਦੇ ਉੱਤੇ ਕਵੀਸ਼ਰ ਜਥੇ ਨੇ। ਇਸ ਭਾਟ ਕੌਮ ਦੇ ਵਿੱਚ, ਕਮਿਊਨਿਟੀ ਦੇ ਵਿੱਚ ਇੰਟਰਨੈਸ਼ਨਲ ਗੋਲਡ ਮੈਡਲਿਸਟ ਪੰਥਕ ਢਾਡੀ ਜਥੇ ਨੇ, ਜਿਹੜੇ ਕਿ ਪੂਰੇ ਵਰਲਡ ਦੇ ਅੰਦਰ ਆਪਣੀ ਕੌਮ ਦਾ ਨਾਮ ਉੱਚਾ ਕਰ ਰਹੇ ਨੇ। ਮੈਂ ਬੇਨਤੀ ਕਰਦਾ ਵਾਂ, ਇਸੇ ਭਾਟ ਕੌਮ ਦੇ ਵਿੱਚੋਂ ਪੁਲਿਸ ਦੇ ਮੁਲਾਜ਼ਮ ਤੇ ਅਫਸਰ ਲੱਗੇ ਹੋਏ ਨੇ। ਇਸੇ ਭਾਟ ਕੌਮ ਦੇ ਵਿੱਚੋਂ ਫੌਜਾਂ 'ਚ ਸੇਵਾ ਕਰਨ ਵਾਲੇ, ਡਿਊਟੀਆਂ ਕਰਨ ਵਾਲੇ ਜਵਾਨ ਹਨ, ਜਿਹੜੇ ਕਿ ਆਪਣੇ ਦੇਸ਼ ਦੀ ਰਾਖੀ ਸਰਹੱਦਾਂ ਦੇ ਉੱਤੇ ਕਰਦੇ ਨੇ। ਆਪੋ ਆਪਣਾ ਕੰਮ ਕਰਨ ਵਾਲੇ, ਕੋਈ ਵਪਾਰ ਦਾ ਕੰਮ ਕਰਨ ਵਾਲੇ, ਕੋਈ ਡਿਊਟੀਆਂ ਕਰਨ ਵਾਲੇ, ਕੋਈ ਹੋਰ ਤਰ ਕਈ ਤਰ੍ਹਾਂ ਦੇ ਕੰਮ ਕਰਨ ਵਾਲੇ ਇਸੇ ਭਾਟ ਕੌਮ ਦੇ ਬੱਚੇ ਪੜ੍ਹ ਕੇ ਵਿਦੇਸ਼ਾਂ ਦੇ ਵਿੱਚ ਆਪਣੀ ਕੌਮ ਦਾ ਨਾਮ ਉੱਚਾ ਕਰ ਰਹੇ ਨੇ। ਇੰਨੀਆਂ ਵਿਸ਼ੇਸ਼ਤਾਵਾਂ ਨੇ, ਮੈਂ ਗਿਣ ਨਹੀਂ ਸਕਦਾ, ਪਰ ਪਤਾ ਨਹੀਂ ਤੁਹਾਨੂੰ ਕਿਹੜਾ ਭੁਲੇਖਾ ਲੱਗ ਗਿਆ ਹੋਇਆ ਏ। ਤੁਸੀਂ ਸਾਰੀ ਭਾਟ ਕੌਮ ਨੂੰ ਇੱਕੋ ਗੱਲ ਕਹਿ ਦਿੱਤੀ ਹੈ ਕਿ ਇਹ ਡੋਲੂ ਫੜ ਕੇ ਤੇ ਮੰਗਣ ਵਾਸਤੇ ਜਾਂਦੇ ਨੇ। ਯਾਦ ਰੱਖਿਓ, ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ ਹਾਂ, ਇਹ ਇਕੱਲੇ ਐਦਾਂ ਕਰਨ ਵਾਲੇ ਨਹੀਂ, ਇਹ ਗੁਰੂ ਨਾਨਕ ਦੀ ਕਿਰਪਾ ਸਦਕਾ ਦਾਨੀ ਵੀ ਨੇ, ਐਦਾਂ ਕਰਨ ਵਾਲੇ ਵੀ ਹਨ। ਜੇ ਕਹੋ ਕਿ ਤੁਹਾਨੂੰ ਮੈਂ ਸੱਤ ਅੱਠ ਇਹੋ ਜਿਹੇ ਗਰੁੱਪ ਨੌਜਵਾਨਾਂ ਦੇ ਉਹਨਾਂ ਦੀ ਲਿਸਟ ਵੀ ਦੇ ਸਕਦਾ ਹਾਂ, ਜਿਨ੍ਹਾਂ ਨੇ ਕਿ ਲੋੜਵੰਦਾਂ, ਗਰੀਬਾਂ, ਯਤੀਮਾਂ, ਬਿਮਾਰਾਂ ਦੀ ਸੇਵਾ ਕਰਨ ਵਾਸਤੇ ਪੰਜਾਬ ਤੋਂ ਲੈ ਕੇ ਪੂਰੇ ਇੰਡੀਆ ਤੱਕ ਉਹਨਾਂ ਦੀ ਸੇਵਾ ਕਰਨ ਵਾਸਤੇ ਤਹੱਈਆ ਕੀਤਾ ਏ। ਇਹਦੇ ਵਾਸਤੇ ਸਾਡੇ ਐਨ ਆਰ ਆਈ ਵੀਰ ਵੀ ਉਹਦੇ ਤੇ ਯੋਗਦਾਨ ਪਾ ਰਹੇ ਨੇ। ਬੜੀਆਂ ਵਿਸ਼ੇਸ਼ਤਾਵਾਂ ਨੇ, ਪਰ ਤੁਹਾਡੀ ਛੋਟੀ ਜਿਹੀ ਉਸ ਵੀਡੀਓ ਦਾ ਮੈਂ ਜਵਾਬ ਇਸ ਵੀਡੀਓ ਵਿੱਚ ਦੇ ਰਿਹਾ ਹਾਂ। ਜੇ ਕੋਈ ਕਿਸੇ ਕਿਸਮ ਦਾ ਤੁਹਾਨੂੰ ਭਰਮ ਭੁਲੇਖਾ ਹੋਵੇ ਤਾਂ ਮੇਰਾ ਫੋਨ ਨੰਬਰ ਨੋਟ ਕਰ ਲੈਣਾ ਕਰੋ, ਅਠਾਨਵੇਂ ਇੱਕ ਸੌ ਅਠਤਾਲੀ ਸਤਾਹਠ ਚਾਰ ਸੌ ਬਾਨਵੇਂ। ਗਿਆਨੀ ਹਰਜਿੰਦਰ ਸਿੰਘ ਫੱਕਰ, ਪੰਥਕ ਢਾਡੀ ਜਥੇਦਾਰ, ਸੁਲਤਾਨਪੁਰ ਲੋਧੀ ਬਾਬੇ ਨਾਨਕ ਵਾਲੀ ਨਗਰੀ। ਕਰੋ ਸੇਵਾ ਪ੍ਰਵਾਨ ਤੇ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।